ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਡਰੱਗ ਕੇਸ ਮਾਮਲੇ ਦੇ ਵਿੱਚ ਅਹਿਮ ਸੁਣਵਾਈ ਹੋਈ ਹੈ ਤੇ ਉੱਥੇ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ ਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਸਿੱਟ ਜਦੋਂ ਵੀ ਬਿਕਰਮ ਮਜੀਠੀਆ ਨੂੰ ਸੱਦਦੀ ਹੈ ਤਾਂ ਉਹਨਾਂ ਨੂੰ ਪੇਸ਼ ਹੋਣਾ ਹੀ ਪਵੇਗਾ ਤੇ ਦੂਜੇ ਪਾਸੇ ਕੋਈ ਵੀ ਬਿਆਨ ਬਿਕਰਮ ਮਜੀਠੀਆ ਸਿੱਟ ਨੂੰ ਲੈ ਕੇ ਨਹੀਂ ਦੇਣਗੇ। ਤੇ ਹੁਣ ਬਿਆਨਬਾਜ਼ੀ ਨੂੰ ਲੈ ਕੇ ਸੁਪਰੀਮ ਕੋਰਟ ਨੇ ਹੁਕਮ ਦੇ ਦਿੱਤੇ ਨੇ ਬਿਕਰਮ ਮਜੀਠੀਆ ਨੂੰ ਕਿ ਜਦੋਂ ਵੀ ਤੁਹਾਨੂੰ ਪੇਸ਼ ਹੋਣ ਦੇ ਹੁਕਮ ਲਗਾਏ ਜਾਂਦੇ ਨੇ ਤਾਂ ਤੁਹਾਨੂੰ ਪੇਸ਼ ਹੋਣਾ ਪਵੇਗਾ। ਤੇ ਦੂਜੇ ਪਾਸੇ ਪੰਜਾਬ ਸਰਕਾਰ ਦੀ ਪਟੀਸ਼ਨ ਵੀ ਖਾਰਜ ਕਰ ਦਿੱਤੀ ਹੈ ਤੇ ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਨੇ ਹੁਕਮ ਦਿੱਤੇ ਨੇ ਕਿ ਜਦੋਂ ਵੀ ਸਿੱਟ ਉਹਨਾਂ ਨੂੰ ਸੱਦਦੀ ਹੈ ਤਾਂ ਉਹਨਾਂ ਨੂੰ ਪੇਸ਼ ਹੋਣਾ ਪਵੇਗਾ, ਪਰੰਤੂ ਕੋਈ ਵੀ ਬਿਆਨ ਹੁਣ ਮੀਡੀਆ ਦੇ ਸਾਹਮਣੇ ਸਿੱਟ ਬਾਰੇ ਬਿਕਰਮ ਮਜੀਠੀਆ ਨਹੀਂ ਦੇ ਸਕਣਗੇ। ਤੇ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਤੇ ਦੂਜੇ ਪਾਸੇ ਦੱਸ ਦਈਏ ਕਿ ਪੰਜਾਬ ਸਰਕਾਰ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ। ਲਗਾਤਾਰ ਬੀਤੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਨੂੰ ਸੰਮਣ ਭੇਜੇ ਗਏ ਤੇ ਸਿੱਟ ਬਾਰੇ ਉਹਨਾਂ ਨੇ ਕਈ ਅਹਿਮ ਖੁਲਾਸੇ ਤੱਕ ਕੀਤੇ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਿੱਧੇ ਚੈਲੰਜ ਤੱਕ ਕਰ ਦਿੱਤੇ ਸੀ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਬਾਰ-ਬਾਰ ਸਿੱਟ ਦੇ ਮੁਖੀ ਬਦਲੇ ਜਾਂਦੇ ਨੇ, ਕਿਉਂ ਨਾ ਭਗਵੰਤ ਸਿੰਘ ਮਾਨ ਆਪ ਹੀ ਸਿੱਟ ਦੇ ਮੁਖੀ ਬਣ ਜਾਣ, ਜਿਸ ਤੋਂ ਬਾਅਦ ਖੁੱਲਾ ਚੈਲੰਜ ਦਿੱਤਾ ਗਿਆ ਤੇ ਉੱਥੇ ਹੀ ਕਾਫੀ ਵਾਰ ਲਗਾਤਾਰ ਮਜੀਠੀਆ ਨੂੰ ਸੰਮਣ ਪੇਸ਼ ਹੋਏ ਤੇ ਹਰ ਵਾਰ ਦੀ ਤਰ੍ਹਾਂ ਬਿਕਰਮ ਮਜੀਠੀਆ ਪੇਸ਼ ਜਿਹੜੇ ਕਿ ਪਟਿਆਲਾ ਦੇ ਵਿੱਚ ਪੇਸ਼ੀ ਦੇ ਦੌਰਾਨ ਪਹੁੰਚੇ ਤੇ ਹੁਣ ਉੱਥੇ ਹੀ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਈ ਹੈ। ਸੁਪਰੀਮ ਕੋਰਟ ਨੇ ਫੈਸਲਾ ਲਿਆ ਹੈ ਤੇ ਅਗਲਾ ਫੈਸਲੇ ਦੇ ਵਿੱਚ ਸੁਪਰੀਮ ਕੋਰਟ ਨੇ ਜਿਹੜਾ ਕਿ ਬਿਕਰਮ ਮਜੀਠੀਆ ਨੂੰ ਹੁਕਮ ਲਗਾ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸਿੱਟ ਬਾਰੇ ਮੀਡੀਆ ਅਦਾਰੇ ਦੇ ਮੂਹਰੇ ਬਿਆਨ ਹੈ ਜਿਹੜਾ ਕਿ ਬਿਕਰਮ ਮਜੀਠੀਆ ਨਹੀਂ ਰੱਖਣਗੇ ਤੇ ਪੰਜਾਬ ਸਰਕਾਰ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ। ਤੇ ਉੱਥੇ ਹੀ ਹੁਣ ਬਿਕਰਮ ਮਜੀਠੀਆ ਨੂੰ ਬਿਆਨ ਨਾ ਦੇਣ ਦੇ ਹੁਕਮ ਲਗਾਏ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਸਿੱਟ ਜਦੋਂ ਵੀ ਡਰੱਗ ਕੇਸ ਮਾਮਲੇ ਦੇ ਵਿੱਚ ਸੱਦਦੀ ਹੈ ਤਾਂ ਬਿਕਰਮ ਮਜੀਠੀਆ ਨੂੰ ਹਰ ਵਾਰ ਪੇਸ਼ ਹੋਣਾ ਪਵੇਗਾ, ਪਰੰਤੂ ਹੁਣ ਬਿਆਨ ਬਿਕਰਮ ਮਜੀਠੀਆ ਨਹੀਂ ਦੇ ਸਕਣਗੇ। ਲਗਾਤਾਰ ਡਰੱਗ ਕੇਸ ਮਾਮਲੇ ਨੂੰ ਲੈ ਕੇ ਗੱਲ ਕਰੀਏ ਤਾਂ ਉਹਨਾਂ ਨੂੰ ਸੰਮਣ ਜਾਰੀ ਹੋਏ ਤੇ ਉੱਥੇ ਹੀ ਸਿੱਟ ਨੇ ਕਾਫੀ ਵਾਰ ਉਹਨਾਂ ਨੂੰ ਸੰਮਣ ਤੱਕ ਜਾਰੀ ਕਰ ਦਿੱਤੇ ਕਿ ਬਿਕਰਮ ਮਜੀਠੀਆ ਡਰੱਗ ਕੇਸ ਮਾਮਲੇ ਦੇ ਵਿੱਚ ਲਗਾਤਾਰ ਵੱਡੇ ਤੋਂ ਵੱਡਾ ਝਟਕਾ ਜਿਹੜਾ ਕਿ ਬਿਕਰਮ ਮਜੀਠੀਆ ਨੂੰ ਲੱਗ ਰਿਹਾ ਸੀ ਤੇ ਲਗਾਤਾਰ ਸਿੱਟ ਉਹਨਾਂ ਨੂੰ ਸੱਦ ਰਹੀ ਹੈ, ਪੇਸ਼ ਹੋਣ ਦੇ ਹੁਕਮ ਤੱਕ ਲਗਾਏ ਜਾ ਰਹੇ ਨੇ, ਪਰੰਤੂ ਹਰ ਵਾਰ ਦੀ ਤਰ੍ਹਾਂ ਬਿਕਰਮ ਮਜੀਠੀਆ ਪੇਸ਼ ਹੁੰਦੇ ਨੇ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਿਆ ਵੀ ਜਾ ਰਿਹਾ ਹੈ ਤੇ ਉੱਥੇ ਹੀ ਹੁਣ ਸੁਪਰੀਮ ਕੋਰਟ ਨੇ ਫੈਸਲਾ ਲਿਆ ਹੈ ਤੇ ਜਿਸ ਤੋਂ ਬਾਅਦ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਬਿਕਰਮ ਮਜੀਠੀਆ ਮੀਡੀਆ ਦੇ ਅਦਾਰੇ ਸਿੱਟ ਬਾਰੇ ਕੋਈ ਵੀ ਬਿਆਨ ਨਹੀਂ ਦੇਣਗੇ। ਤੇ ਦੂਜੇ ਪਾਸੇ ਉੱਥੇ ਹੀ ਪੰਜਾਬ ਸਰਕਾਰ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ ਤੇ ਜਦੋਂ ਵੀ ਸਿੱਟ ਉਹਨਾਂ ਨੂੰ ਹੁਣ ਸੱਦਦੀ ਹੈ ਤਾਂ ਉਹਨਾਂ ਨੂੰ ਹਰ ਵਾਰ ਦੀ ਤਰ੍ਹਾਂ ਪੇਸ਼ ਹੋਣਾ ਪਵੇਗਾ, ਪਰੰਤੂ ਹੁਣ ਬਿਆਨ ਹੈ ਜਿਹੜਾ ਕਿ ਨਹੀਂ ਦੇਣਾ ਪਵੇਗਾ ਬਿਕਰਮ ਮਜੀਠੀਆ ਨੂੰ। ਇਹ ਹੁਕਮ ਹੈ ਜਿਹੜੇ ਕਿ ਕੋਰਟ ਦੇ ਵੱਲੋਂ ਲਗਾਏ ਗਏ ਨੇ।